ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ, ਉਹ ਇੱਕ ਵੱਖਰੀ ਜਿਹੀ ਕਿਸਮ ਦਾ ਵਿਸ਼ਾ ਹੈ। ਅੱਜ ਦਾ ਵਿਸ਼ਾ ਹੈ ਵੀ M three ਦਾ ਫਾਰਮੂਲਾ ਕੀ ਹੁੰਦਾ ਹੈ। ਨਿਵੇਕਲਾ ਜਿਹਾ ਕੰਮ ਹੈ, ਨਿਵੇਕਲਾ ਜਿਹਾ ਬੋਲ ਹੈ ਵੀ M three। M three ਦਾ ਹੈ, M ਤੋਂ ਹੈ ਮਨੀ। M three ਦਾ ਫਾਰਮੂਲਾ ਸਮਝ ਲਓ, ਮਨੀ ਮੇਕਿੰਗ ਕਿਵੇਂ ਕਰਨੀ ਹੈ, ਮਨੀ ਮੈਨੇਜਿੰਗ ਕਿਵੇਂ ਕਰਨੀ ਹੈ ਤੇ ਮਨੀ ਮਲਟੀਪਲਾਈ ਕਿਵੇਂ ਕਰਨੀ ਹੈ। ਮਨੀ ਮੈਨੇ ਪੈਸਾ, ਪੈਸੇ ਨੂੰ ਬਣਾਉਣਾ ਕਿਵੇਂ ਹੈ, ਪੈਸੇ ਨੂੰ ਵਰਤਣਾ ਕਿਵੇਂ ਹੈ ਤੇ ਪੈਸੇ ਨੂੰ ਵਧਾਉਣਾ ਕਿਵੇਂ ਹੈ। ਅੱਜ ਦਾ ਵਿਸ਼ਾ ਇਹ ਵਿਸ਼ਾ ਹੈ, ਕਿਉਂਕਿ ਪੈਸਾ ਕਮਾਉਣਾ ਬਹੁਤ ਔਖਾ ਹੈ, ਪਰ ਪੈਸੇ ਨੂੰ ਸੰਭਾਲਣਾ ਕਮਾਉਣ ਨਾਲੋਂ ਵੀ ਕਈ ਗੁਣਾ ਔਖਾ ਹੈ। ਇੱਕ ਦੋ ਐਗਜ਼ਾਮਪਲਾਂ ਮੈਂ ਅੱਗੇ ਆ ਕੇ ਦੇਣਾ। ਪੈਸਾ ਕਮਾਉਣਾ ਬਹੁਤ ਔਖਾ ਹੈ, ਸੌਖਾ ਨਹੀਂ ਹੈ। ਰਾਤਾਂ ਜਾਗਣੀਆਂ ਪੈਂਦੀਆਂ ਨੇ, ਭੁੱਖੇ ਰਹਿਣਾ ਪੈਂਦਾ ਹੈ, ਪਿਆਸੇ ਰਹਿਣਾ ਪੈਂਦਾ ਹੈ, ਬੇਹੀ ਤਰਬੇਹੀ ਖਾਣੀ ਪੈਂਦੀ ਹੈ, ਲੇਟ ਖਾਣਾ ਪੈਂਦਾ ਹੈ, ਠੰਡਾ ਤੇ ਗਰਮ ਖਾਣਾ ਪੈਂਦਾ ਹੈ। ਕਈ ਜਫਰ ਝੱਲ ਕੇ, ਜਿਹਨੂੰ ਠੇਠ ਪੰਜਾਬੀ ਦੀ ਕਹਾਵਤ ਹੈ, ਖੂਹੀ ਜਾਲ ਪਾ ਕੇ, ਤਸ਼ੱਦਦ ਸਹਿਣ ਕਰਕੇ, ਆਪਣੇ ਆਪ ਨੂੰ ਕੋਹ ਕੋਹ ਕੇ ਤਾਂ ਕਿਧਰੇ ਪੈਸਾ ਕਮਾਇਆ ਜਾਂਦਾ ਹੈ, ਐਦਾਂ ਨਹੀਂ। ਮੈਂ ਤੇ ਕਈ ਵਾਰੀ ਕਹਿਣਾ ਹੁੰਨਾ ਵੀ ਜਿੱਦਾਂ ਤੁਸੀਂ ਆਹ ਰਸ ਕੱਢਣ ਵਾਲੇ ਵੇਖੇ ਨਾ, ਰੇਹੜੀਆਂ ਦੇ ਉੱਤੇ ਰਸ ਵੇਚਦੇ ਹੁੰਦੇ ਨੇ ਗਰਮੀਆਂ ਦੇ ਅੰਦਰ, ਉਹ ਗੰਨੇ ਨੂੰ ਦੂਹਰਾ ਕਰਕੇ ਪਹਿਲਾਂ ਗੰਨੇ ਨੂੰ ਸਿੱਧਾ ਕੋਹਲੂ ਦੇ ਅੰਦਰ, ਕੁਲਹਾੜੀ ਦੇ ਅੰਦਰ ਪਾਉਂਦੇ ਨੇ, ਫਿਰ ਉਹਦੇ ਵਿੱਚ ਕਿਧਰੇ ਪਲੀ ਰਤੀ ਭਰ ਰਸ ਨਾ ਰਹਿ ਜਾਏ, ਫਿਰ ਉਹਨੂੰ ਦੂਹਰਾ ਕਰਕੇ ਫਿਰ ਦੁਬਾਰਾ ਕੋਹਲੂ ਦੇ ਅੰਦਰ ਧੱਕ ਦਿੰਦੇ ਨੇ ਵੀ ਇਹਦੇ ਅੰਦਰ ਰਸ ਰਹਿ ਨਾ ਜਾਏ। ਆਪਣੇ ਆਪ ਨੂੰ ਇੰਨਾ ਪੀੜਨਾ ਪੈਂਦਾ ਹੈ, ਤਪਾਉਣਾ ਪੈਂਦਾ ਹੈ ਮਿਹਨਤ ਦੇ ਤਪ ਦੇ ਅੰਦਰ, ਤਾਂ ਕਿਧਰੇ ਜਾ ਕੇ ਪੈਸਾ ਬਣਦਾ ਹੈ, ਵਰਨਾ ਨਹੀਂ ਬਣਦਾ। ਤੋ ਖੈਰ, ਜ਼ਿਆਦਾ ਪਰਸੈਂਟੇਜ ਨੇ, ਕਈਆਂ ਦਾ ਸੁਖਾਲਾ ਵੀ ਬਣ ਜਾਂਦਾ ਹੈ, ਮੈਂ ਤੇ ਗੱਲ ਪਰਸੈਂਟੇਜ ਦੀ ਕਰ ਰਿਹਾ। ਪੈਸਾ ਕਮਾਉਣਾ ਬੜਾ ਔਖਾ ਹੈ, ਪਰ ਕਮਾਏ ਹੋਏ ਪੈਸੇ ਨੂੰ ਹਜ਼ਮ ਕਰਨਾ ਬੜਾ ਔਖਾ ਹੈ, ਕਮਾਉਣ ਨਾਲੋਂ ਵੀ ਔਖਾ ਹੈ। ਇਹਦੀ ਮੈਂ ਇੱਕ ਹੋਰ ਐਗਜ਼ਾਮਪਲ ਦੇ ਦਿੰਦਾ। ਜਿਵੇਂ ਤੁਹਾਡੇ ਘਰ ਦੇ ਅੰਦਰ ਕੋਈ ਰੋਟੀ ਖਾਣ ਲੱਗਿਆਂ ਤੁਹਾਨੂੰ ਸਬਜ਼ੀ ਅੱਜ ਚੰਗੀ ਸਵਾਦ ਲੱਗੇ, ਬਹੁਤ ਜ਼ਿਆਦਾ ਸਵਾਦ ਲੱਗੇ, ਤੁਹਾਡੇ ਮਨਪਸੰਦ ਦੀ ਸਬਜ਼ੀ ਬਣੀ ਹੋਵੇ, ਤੁਹਾਡੀ ਭੁੱਖ ਹੋਵੇ ਦੋ ਪ੍ਰਸ਼ਾਦਿਆਂ ਦੀ, ਦੋ ਫੁਲਕਿਆਂ ਦੀ, ਦੋ ਰੋਟੀਆਂ ਦੀ, ਤੁਸੀਂ ਸਵਾਦ ਸਵਾਦ ਵਿੱਚ ਦੋ ਹੋਰ ਖਾ ਜਾਂਦੇ ਆ ਵੀ ਸਬਜ਼ੀ ਬੜੀ ਸਵਾਦ ਹੈ, ਇੱਕ ਹੋਰ ਲਿਓ, ਸਬਜ਼ੀ ਬੜੀ ਸਵਾਦ ਹੈ, ਇੱਕ ਹੋਰ ਲਿਓ। ਕਪੈਸਿਟੀ ਹੈ ਤੁਹਾਡੀ ਦੋ ਖਾਣ ਦੀ, ਖਾ ਗਏ ਆ ਤੁਸੀਂ ਪੰਜ। ਹੁਣ ਮਸਲਾ ਇਹ ਨਹੀਂ ਹੈ ਵੀ ਤੁਸੀਂ ਪੰਜ ਖਾ ਗਏ ਆ ਤੇ ਕਿਉਂ ਖਾ ਗਏ ਆ, ਮਸਲਾ ਇਹ ਹੈ ਵੀ ਜਿਹੜੀਆਂ ਪੰਜ ਖਾਧੀਆਂ ਨੇ ਉਹ ਹਜ਼ਮ ਹੀ ਕਰ ਪਾਓਗੇ ਜਾਂ ਨਹੀਂ, ਪਚਾ ਵੀ ਪਾਓਗੇ ਜਾਂ ਨਹੀਂ। ਕਿਧਰੇ ਐਸਾ ਤਾਂ ਨਹੀਂ ਵੀ ਉਹ ਉੱਪਰ ਛਲੀ ਬਣ ਕੇ ਬਾਹਰ ਆ ਜਾਏ ਜਾਂ ਤੁਹਾਡਾ ਹਾਜ਼ਮਾ ਖਰਾਬ ਕਰ ਦੇ।
ਜਾਂ ਤੁਹਾਨੂੰ ਰਾਤ ਨੂੰ ਨੀਂਦ ਨਾ ਆਉਂਦਾ। ਮੇਰਾ ਮਤਲਬ ਇਹ ਹੈ ਕਹਿਣ ਦਾ ਵੀ ਰੋਟੀ ਖਾਣੀ ਜ਼ਰੂਰ ਖਾਓ, ਪਰ ਉਨੀ ਖਾਓ ਜਿੰਨੀ ਤੁਸੀਂ ਹਜ਼ਮ ਕਰੋ, ਬਰਦਾਸ਼ਤ ਕਰੋ, ਤੁਹਾਡਾ ਅੰਦਰ ਉਹਨੂੰ ਝੱਲ ਸਕੇ ਜਾਂ ਪਚਾ ਸਕੇ। ਪੈਸਾ ਕਮਾਉਣਾ ਬਹੁਤ ਔਖਾ ਹੈ, ਪਰ ਪੈਸੇ ਨੂੰ ਹਜ਼ਮ ਕਰਨਾ, ਪੈਸੇ ਨੂੰ ਬਰਦਾਸ਼ਤ ਕਰਨਾ ਇਹ ਬਹੁਤ ਜ਼ਿਆਦਾ ਔਖਾ ਹੈ। ਪੈਸੇ ਨੂੰ ਮੈਨੇਜ ਕਰਨਾ, ਪੈਸੇ ਨੂੰ ਸੰਭਾਲਣਾ ਇਹ ਹੋਰ ਔਖਾ ਹੈ। ਕਈਆਂ ਦਾ ਹਾਜ਼ਮਾ ਐਡਾ ਕਮਜ਼ੋਰ ਹੁੰਦਾ ਹੈ ਵੀ ਉਹ ਫੜਾਂ ਮਾਰਨ ਤੋਂ ਹੀ ਬਾਜ਼ ਨਹੀਂ ਆਉਂਦੇ। ਧੇਲਾ ਨਹੀਂ ਜੇਬ 'ਚ ਹੁੰਦਾ, ਫੜਾਂ ਵੱਡੀਆਂ ਵੱਡੀਆਂ ਮਾਰਨਗੇ। ਸੌ ਜੇਬ 'ਚ ਹੁੰਦਾ ਹੈ, ਫੜ ਲੱਖ ਦੀ ਮਾਰਨਗੇ। ਲੱਖ ਜੇਬ 'ਚ ਹੁੰਦਾ ਹੈ, ਫੜ ਕਰੋੜ ਦੀ ਮਾਰਨਗੇ। ਫੜਾਂ ਮਾਰਨ ਤੋਂ ਬਾਜ਼ ਹੀ ਨਹੀਂ ਆਉਂਦੇ। ਫੁਕਰਾਪੰਥੀ ਖੂਨ ਦੇ ਅੰਦਰ ਰਚ ਗਈ ਹੈ, ਫੜਾਂ ਮਾਰਨ ਦਾ ਸੁਭਾਅ ਬਣ ਗਿਆ ਹੈ। ਤੇ ਜਦੋਂ ਕੋਈ ਤੁਹਾਡਾ ਭੈਣ ਭਰਾ, ਖਾਸ ਸੱਜਣ ਮਿੱਤਰ ਕੋਈ ਵੰਗਾਰ ਪਾ ਦੇਵੇ ਵੀ ਅੱਛਾ ਤੂੰ ਕਹਿੰਦਾ ਹੈ ਪੈਸੇ ਦੀ ਪਰਵਾਹ ਹੀ ਨਹੀਂ, ਕਰੋੜ ਰੁਪਈਆ ਆਪਣੇ ਕੋਲ ਪਿਆ ਹੈ, ਅੱਛਾ ਦੇਈਂ ਮੈਨੂੰ ਦੋ ਕੁ ਲੱਖ। ਬੰਦਾ ਵੀ ਚੰਗਾ ਹੋਵੇ, ਵਿਹਾਰ ਵਾਲਾ ਹੋਵੇ, ਤੁਹਾਡਾ ਖਾਸ਼ਮ ਖਾਸ਼ ਹੋਵੇ, ਫਿਰ ਤੁਹਾਡੇ ਮੂੰਹ ਦਾ ਰੰਗ ਪੀਲਾ ਪੈ ਜਾਣਾ। ਪਹਿਲਾਂ ਫੜਾਂ ਮਾਰਨ ਲੱਗੇ ਸੰਕੋਚ ਕਰੋ, ਫੜਾਂ ਮਾਰਨ ਲੱਗੇ ਬਾਜ਼ ਆਓ ਵੀ ਫੜਾਂ ਨਾ ਮਾਰੋ। ਜੇ ਤੁਸੀਂ ਫੜ ਫੜ ਦੇ ਅੰਦਰ, ਫੁਕਰਾਪੰਥੀ ਦੇ ਅੰਦਰ ਉਹਨੂੰ ਲੱਖ ਦੇ ਬੈਠੇ, ਤੁਹਾਡੀ ਜੇਬ ਖਾਲੀ ਹੋ ਜਾਏਗੀ। ਤੇ ਫਿਰ ਅਗਲਾ ਹੋ ਸਕਦਾ ਉਹਨੂੰ ਪਤਾ ਇਹਦੇ ਕੋਲ ਕਰੋੜ, ਮਹੀਨਾ ਲੇਟ ਦੇ ਦਾਂਗਾ ਤਾਂ ਕੋਈ ਗੱਲ ਨਹੀਂ। ਇਸ ਕਰਕੇ ਹਾਜ਼ਮਾ ਆਪਣਾ ਦਰੁਸਤ ਬਣਾਓ, ਪੈਸੇ ਨੂੰ ਹਜ਼ਮ ਕਰਨ ਦੀ ਜਾਚ ਸਿੱਖੋ। ਇਸ ਤੋਂ ਅੱਗੇ ਚੱਲਦੇ ਹਾਂ। ਮੈਂ ਇੱਕ ਵਾਰੀ ਨਾ ਇੱਕ ਆਪਣੇ ਰਿਸ਼ਤੇਦਾਰ ਸੱਜਣ ਦੇ ਇੱਦਾਂ ਖੇਤਾਂ ਵਿੱਚ ਗਿਆ, ਉਹਦੀ ਫਸਲ ਬੜੀ ਚੰਗੀ ਸੀ, ਕਣਕਾਂ ਦਾ ਸਮਾਂ ਸੀ ਤੇ ਕਣਕ ਐਂ ਲਹਿ ਲਾਉਂਦੀ ਬੜੀ ਵਧੀਆ ਫਸਲ ਮੈਨੂੰ ਨਜ਼ਰ ਆਈ। ਵੱਟਾਂ ਤੇ ਚੱਲ ਰਹੇ ਸਾਂ ਤੇ ਮੈਂ ਉਹਨੂੰ ਸੁਭਾਵਕ ਕਹਿ ਬੈਠਾ, ਮੈਂ ਕਿਹਾ ਇਸ ਵਾਰੀ ਫਸਲ ਬਹੁਤ ਚੰਗੀ ਹੈ। ਪਤਾ ਉਹਦਾ ਜਵਾਬ ਕੀ ਆਇਆ? ਕਹਿੰਦਾ ਫਸਲ ਤੇ ਕਹਿੰਦੀ ਬੰਦਾ ਮਾਰ ਤੇ ਮੈਂ ਛਡਾਵਾਂਗੀ। ਮੈਂ ਕਿਹਾ ਕਮਾਲ ਦੀ ਗੱਲ ਹੈ। ਆਂਦਾ ਕਣਕ ਕਹਿੰਦੀ ਬੰਦਾ ਮਾਰ ਤੇ ਮੈਂ ਛਡਾਵਾਂਗੀ। ਮਤਲਬ ਥੋੜ੍ਹਾ ਜਿਹਾ ਆਇਆ ਨਹੀਂ ਤੇ ਨਾਲ ਦੀ ਨਾਲ ਤੁਹਾਡਾ ਆਫਰਨਾ ਸ਼ੁਰੂ ਹੋ ਜਾਂਦਾ, ਨਾਲ ਦੀ ਨਾਲ ਤੁਸੀਂ ਅਫਾਰੇ ਵਿੱਚ ਆ ਜਾਂਦੇ ਹੋ, ਤੁਹਾਡੇ ਤੋਂ ਜਰਿਆ ਨਹੀਂ ਜਾਂਦਾ, ਬਰਦਾਸ਼ਤ ਨਹੀਂ ਹੁੰਦਾ। ਮੈਂ ਤੇ ਇਹ ਵੀ ਵੇਖਿਆ ਵੀ ਰੁਪਈਆ ਜੇਬ 'ਚ ਹੁੰਦਾ ਹੈ ਤੇ ਬਹੁਤ ਵੱਡਾ ਫਾਹਾ ਲੈ ਲੈਂਦੇ ਨੇ, ਕਰਜ਼ਾ ਚੁੱਕ ਲੈਂਦੇ ਨੇ, ਫਿਰ ਉਹ ਕਰਜ਼ਾ ਲੱਥਦਾ ਨਹੀਂ ਤੇ ਫਿਰ ਕਿਸੇ ਨਾ ਕਿਸੇ ਟਾਹਣੇ ਦੇ ਨਾਲ ਰੱਸਾ ਪਾ ਕੇ ਤੇ ਆਪਣੀ ਲੀਲਾ ਖਤਮ ਕਰ ਲੈਂਦੇ ਨੇ, ਫਿਰ ਫਾਹਾ ਲੈਣ ਵਾਲੇ ਪਾਸੇ ਤੁਰ ਪੈਂਦੇ ਨੇ, ਫਿਰ ਸਰਕਾਰ ਦੇ ਆ ਦੁਆਲੇ ਹੋ ਜਾਂਦੇ ਨੇ, ਰੌਲਾ ਪਾਉਂਦੇ ਨੇ, ਵੇਖੋ ਜੀ ਸਾਡਾ ਲੋਨ ਨਹੀਂ ਮਾਫ ਕਰਦੇ, ਸਾਡਾ ਵਿਆਜ ਨਹੀਂ ਮਾਫ ਕਰਦੇ, ਸਾਡਾ ਆਹ ਨਹੀਂ ਮਾਫ ਕਰਦੇ। ਬਈ ਪਹਿਲਾਂ ਆਪਣੇ ਢੰਗ ਨਾਲ ਚੱਲੋ ਖਾਂ, ਪਹਿਲਾਂ ਫੜਾਂ ਦੇ ਅੰਦਰ ਚੱਲਦੇ ਕਿਉਂ ਜੇ, ਫੁਕਰਾਪੰਥੀ ਵਿੱਚ ਚੱਲਦੇ ਕਿਉਂ ਜੇ? ਇੱਕ ਮੈਂ ਉਦਾਹਰਨ ਤੁਹਾਡੇ ਸਾਹਮਣੇ ਦੇਨਾ, ਉਹਨੂੰ ਥੋੜ੍ਹਾ ਜਿਹਾ ਆਪਣੇ ਅੰਦਰ ਮਨ ਦੇ ਪੱਲੇ ਵਿੱਚ ਸੰਭਾਲ ਕੇ ਰੱਖ ਲਿਓ। ਪੈਸਾ ਇੱਕ ਅੜੀਅਲ ਘੋੜੇ ਦਾ ਨਾਂ ਹੈ, ਉਦਾਹਰਨ ਦੇ ਰਿਹਾ ਉਦਾਹਰਨ। ਪੈਸਾ ਇੱਕ ਅੜੀਅਲ ਘੋੜੇ ਦਾ ਨਾਂ ਹੈ। ਅੜੀਅਲ ਘੋੜੇ ਨੂੰ ਸੰਭਾਲਣਾ ਸਾਰਿਆਂ ਦੇ ਵੱਸ ਵਿੱਚ ਨਹੀਂ ਹੁੰਦਾ। ਆਮ ਘੋੜੇ ਦੀ ਸਵਾਰੀ ਕਰਨਾ ਵੀ ਸਭ ਵਿੱਚ ਵੱਸ ਨਹੀਂ ਹੁੰਦਾ। ਚਲੋ ਜਿਹੜਾ ਅੜੀਅਲ ਘੋੜਾ ਹੈ, ਜਿਹਦਾ ਸੁਭਾਅ ਹੈ ਵੀ ਸਵਾਰ ਨੂੰ ਇੱਕ ਵਾਰੀ ਡਿੱਗਣਾ ਹੀ ਡਿੱਗਣਾ ਹੈ, ਉਹਦੀ ਹੱਡੀ ਪਸਲੀ ਤੋੜਨੀ ਤੋੜਨੀ ਹੈ।
ਪੈਸਾ ਅੜੀਅਲ ਘੋੜੇ ਵਰਗਾ ਹੈ, ਸੰਭਾਲਣ ਦੀ ਜੁਗਤ ਆ ਗਈ ਤੇ ਅੜੀਅਲ ਘੋੜਾ ਕੰਮ ਬੜਾ ਦਿੰਦਾ ਹੈ, ਨਾ ਸੰਭਾਲਣ ਦੀ ਜੁਗਤ ਆਈ ਤੇ ਹੱਡੀ ਪਸਲੀ ਤੋੜ ਦਿੰਦਾ ਹੈ। ਇਦੋਂ ਅੱਗੇ ਇੱਕ ਉਦਾਹਰਣ ਹੋਰ ਦੇਣਾ। ਪੈਸਾ ਐਵੇਂ ਸਮਝ ਲਓ ਵੀ ਜਿੱਦਾਂ ਬਰਫ਼ ਹੁੰਦੀ ਹੈ ਨਾ, ਬਰਫ਼, ਬਰਫ਼ ਦੀ ਇੱਕ ਸਿੱਲੀ ਹੋਵੇ, ਬਰਫ਼ ਦਾ ਢੇਲਾ ਹੋਵੇ, ਬਰਫ਼ ਵਰਗਾ ਹੁੰਦਾ ਹੈ ਪੈਸਾ। ਤੇ ਹੁਣ ਬਰਫ਼ ਨੂੰ ਕਿੰਨਾ ਕੁ ਸਮਾਂ ਸੰਭਾਲ ਪਾਓਗੇ? ਤੂੜੀ ਵਿੱਚ ਦੱਬ ਦਿਓ ਤਾਂ ਖੁਰੇਗੀ, ਮਿੱਟੀ ਵਿੱਚ ਦੱਬ ਦਿਓ ਤਾਂ ਖੁਰੇਗੀ, ਉਹਨੂੰ ਕਿਧਰੇ ਵੀ ਕੰਟੇਨਰ ਵਿੱਚ ਰੱਖ ਦਿਓ ਤਾਂ ਖੁਰੇਗੀ। ਕਿੰਨਾ ਕੁ ਸਮਾਂ ਉਹਨੂੰ ਸੰਭਾਲ ਪਾਓਗੇ? ਉਹਨੇ ਖੁਰਨਾ ਹੀ ਖੁਰਨਾ ਹੈ। ਜਿਹਦਾ ਸੁਭਾਅ ਘਟਣਾ ਹੈ, ਉਹਨੇ ਘਟਣਾ ਹੀ ਘਟਣਾ ਹੈ। ਪੈਸੇ ਦਾ ਵੀ ਸੁਭਾਅ ਹੈ, ਉਹਨੇ ਟਿਕਾਊ ਨਹੀਂ ਰਹਿਣਾ, ਉਹਨੇ ਕਿਸੇ ਦੇ ਕੋਲ ਰੁਕਣਾ ਨਹੀਂ। ਇਹਨੂੰ ਕਿਧਰੇ ਵਰਤੋ, ਚੰਗੇ ਥਾਂ ਤੇ ਵਰਤੋ। ਪੈਸੇ ਦੇ ਨਾਲ ਰਹਿਣ ਦੀ ਆਪਣੀ ਕਲਾ ਨੂੰ ਜ਼ਰੂਰ ਸਿੱਖੋ। ਪੈਸੇ ਤੋਂ ਬਿਨਾਂ ਰਹਿਣ ਦੀ ਕਲਾ ਤੇ ਹੁੰਦੀ ਹੈ ਲੋਕਾਂ ਦੇ ਕੋਲ ਵੀ ਪੈਸਾ ਕੋਲ ਨਹੀਂ ਹੈ, ਕਰਜ਼ਾ ਚੁੱਕ ਲੈਂਦੇ ਆ, ਫਿਰ ਪਛਤਾਉਣਾ ਸ਼ੁਰੂ ਕਰ ਦਿੰਦੇ ਆ। ਪਰ ਪੈਸੇ ਦੇ ਨਾਲ ਰਹਿਣ ਦੀ ਕਲਾ, ਪੈਸਾ ਜੇਬ ਵਿੱਚ ਹੋਵੇ ਪਰ ਫੁਕਰਾਪੰਥੀ ਨਾ ਹੋਵੇ, ਪੈਸੇ ਦੇ ਨਾਲ ਭੰਡਾਰ ਭਰੇ ਹੋਣ ਤੇ ਤੁਸੀਂ ਕਾਲਰ ਚੁੱਕ ਚੁੱਕ ਕੇ ਨਾ ਤੁਰੋ। ਹਜ਼ਮ ਕਰਨਾ ਸਿੱਖੋ, ਨਾਲ ਰਹਿਣਾ ਸਿੱਖੋ, ਸੰਭਾਲਣਾ ਸਿੱਖੋ, ਇਹਦੀ ਇਨਵੈਸਟਮੈਂਟ ਕਿੱਥੇ ਕਰਨੀ ਹੈ, ਕਿੱਥੋਂ ਇਹ ਵੱਧ ਕੇ ਮੇਰੇ ਕੋਲ ਹੋਰ ਆਏਗਾ, ਉਹ ਕਲਾ ਸਿੱਖੋ। ਪੈਸੇ ਦੇ ਨਾਲ ਈਗੋ ਵਿੱਚ ਨਾ ਆਓ, ਫੁਕਰਾਪੰਥੀ ਵਿੱਚ ਨਾ ਆਓ। ਇੱਕ ਵੱਖਰਾ ਜਿਹਾ ਵਿਸ਼ਾ ਸੀ ਮਨੀ ਮੇਕਿੰਗ ਦਾ, ਮਨੀ ਮੈਨੇਜਿੰਗ ਦਾ ਤੇ ਮਨੀ ਮਲਟੀਪਲਾਈ ਦਾ, ਜਿਹੜਾ ਮੇਰੇ ਧਿਆਨ ਵਿੱਚ ਆਇਆ, ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਜੇ ਕਿਸੇ ਨੂੰ ਚੰਗਾ ਲੱਗੇ ਤੇ ਵਰਤ ਕੇ ਜ਼ਰੂਰ ਵੇਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।